ਉਤਰਾ ਪੰਜਾਬ ਸਰਕਾਰ ਦੀ ਦੀਵਾਲੀ ਬੰਪਰ ਲਾਟਰੀ ਨੇ ਇੱਕ ਟਿਕਟ ਧਾਰਕ ਦੀ ਕਿਸਮਤ ਬਦਲ ਦਿੱਤੀ ਹੈ। ਧਰੋਬਟੇਂਡਾ ਦੇ ਇੱਕ ਟਿਕਟ ਧਾਰਕ ਨੇ 11 ਕਰੋੜ ਰੁਪਏ ਜਿੱਤੇ ਸਨ ਪਰ ਹੈਰਾਨੀ ਦੀ ਗੱਲ ਇਹ ਸੀ ਕਿ ਜੇਤੂ ਨੇ ਆਪਣਾ ਇਨਾਮ ਨਹੀਂ ਲਿਆ ਸੀ। ਹਾਲਾਂਕਿ ਹੁਣ ਕਈ ਦਿਨਾਂ ਬਾਅਦ ਜੇਤੂ ਗੱਕੀ ਆਪਣਾ ਇਨਾਮ ਲੈਣ ਲਈ ਲੱਖਾਂ ਦੀ ਦੁਕਾਨ ਤੇ ਪਹੁੰਚਿਆ। ਉਸਨੇ ਜਾਣਕਾਰੀ ਦਿੱਤੀ ਹੈ ਕਿ ਫੋਨ ਖਰਾਬ ਹੋਣ ਕਾਰਨ ਸੰਪਰਕ ਨਹੀਂ ਹੋ ਪਾਰ ਰਿਹਾ ਸੀ। ਤਾਂ ਲਾਟਰੀ ਟਿਕਟ ਦਾ ਜੇਤੂ ਅੰਮਿਤ ਮਹਿਰਾ ਮੂਲ ਰੂਪ ਤੋਂ ਰਾਜਸਥਾਨ ਦੇ ਜੈਪੁਰ ਦਾ ਰਹਿਣ ਵਾਲਾ ਤੇ ਸਬਜ਼ੀ ਵੇਚਣ ਦਾ ਕੰਮ ਕਰਦਾ ਹੈ। ਅੰਮ੍ਰਿਤ ਨੇ ਦੱਸਿਆ ਕਿ ਗਲੀਆਂ ਦੇ ਵਿੱਚ ਸਬਜ਼ੀ ਵੇਚ ਕੇ ਗੁਜ਼ਾਰਾ ਕਰਦਾ ਸੀ ਲਾਟਰੀ ਨਿਕਲਣ ਦੇ ਨਾਲ ਉਸ ਦੀ ਕਿਸਮਤ ਬਦਲ ਗਈ ਉਹਨੇ ਕਿਹਾ ਕਿ ਮੈਂ ਹਰਮਾਨ ਜੀ ਦਾ ਧੰਨਵਾਦ ਕਰਦਾ ਉਦੋਂ ਹੀ ਉਹਨੇ ਦੱਸਿਆ ਕਿ ਪਿਛਲੇ 20 ਸਾਲਾਂ ਤੋਂ ਟਿਕਟ ਖਰੀਦ ਰਿਹਾ ਸੀ ਤੇ ਦੱਸਿਆ ਕਿ ਰਾਜਸਥਾਨ ਚਲਾ ਗਿਆ ਸੀ ਜਿਸ ਤੇ ਕਿ ਉਸ ਦਾ ਫੋਨ ਖਰਾਬ ਹੋ ਗਿਆ ਤੇ ਪੰਜਾਬ ਆਉਣ ਤੇ ਲਈ ਉਸ ਤੋਂ ਕਿਰਾਇਆ ਤੱਕ ਵੀ ਨਹੀਂ ਸੀ ਉਸਨੇ ਕਿਹਾ ਮੈਂ ਹੁਣ ਆਪਣੇ ਬੱਚਿਆਂ ਨੂੰ ਚੰਗੀ ਪੜ੍ਹਾਈ ਦੇਵਾਂਗਾ ਤੇ ਬਠਿੰਡਾ ਦੇ ਵਿੱਚ ਰਤਨ ਲਾਟਰੀ ਏਜੰਸੀ ਦੇ ਸੰਚਾਲਕ ਉਮੇਸ਼ ਕੁਮਾਰ ਕੋਲ ਪਹਿਲਾਂ ਕੋਈ ਵੀ ਇਨਾਮ ਦੀ ਰਾਸ਼ੀ ਲੈਣ ਨਹੀਂ ਆਇਆ ਸੀ ਉਹਨਾਂ ਦੱਸਿਆ ਕਿ ਲਾਟਰੀ ਟਿਕਟਾਂ ਵੇਚਦੇ ਨਹੀਂ ਤੇ ਜੇ 2 ਹੀ ਸਰਗਰਮੀ ਦੇ ਨਾਲ ਪਾਲ ਕਰ ਰਹੇ ਸੀ ਉਹਨਾਂ ਅੱਗੇ ਕਿਹਾ ਕਿ ਸਰਕਾਰ ਦੁਆਰਾ ਦਿਵਾਲੀ ਬੰਪਰ ਲਾਟਰੀ ਦੇ ਲਈ ਜਾਰੀ ਕੀਤੀਆਂ ਟਿਕਟਾਂ ਵੀ ਉਹਨਾਂ ਦੀ ਏਜੰਸੀ ਦੁਆਰਾ ਵੇਚੀਆਂ ਰਹੀਆਂ ਨੇ ਉੱਥੇ ਉਹਨਾਂ ਟਿਕਟਾਂ ਦੇ ਵਿੱਚੋਂ ਇੱਕ ਨੇ ਜੀਨਾਮ ਜਿੱਤਿਆ ਤਾਂ ਹਿਮੇਸ਼ ਕੁਮਾਰ ਨੇ ਕਿਹਾ ਕਿ ਜਿਵੇਂ ਨਤੀਜੇ ਜਾਰੀ ਹੋਏ ਤਾਂ ਉਹਨਾਂ ਨੂੰ ਪਤਾ ਲੱਗਾ ਸੀ ਕਿ ਉਹਨਾਂ ਦੀ ਏਜੰਸੀ ਦੁਆਰਾ ਵੇਚੀ ਗਈ ਇੱਕ ਟਿਕਟ ਕਰੋੜਾਂ ਦਾ ਇਨਾਮ ਜਿੱਤਿਆ ਤਾਂ ਉਹ ਜਾਣ ਕੇ ਬਹੁਤ ਉਤਸ਼ਾਹਿਤ ਹੋਏ ਸਨ ਕਿ ਟਿਕਟ ਕਿਸ ਨੇ ਖਰੀਦੀ ਹੈ ਜੇਕਰ ਟਿਕਟ ਤਾਰਕ ਸੋਮੇਸ਼ਰ ਯਾਨੀ ਕਿ 3 ਦਿਨਾਂ ਤੱਕ ਇਨਾਮ ਦਾ ਦਾਵਾ ਨਹੀਂ ਕਰਤਾ ਤਾਂ ਸੁਨਿਆਰੀ ਮੌਕਾ ਹੱਥੋਂ ਜਾ ਸਕਦਾ ਸੀ ਇਸ ਲਈ ਲੋਟਰੀ ਦੁਕਾਨ ਦਾ ਸੰਚਾਲਕ ਦੁਬਾਰੀ ਬੰਪਰ ਟਿਕਟ ਖਰੀਦਣ ਵਾਲੇ ਹਰ ਵਿਅਕਤੀ ਨੂੰ ਆਪਣੀ ਟਿਕਟਾਂ ਦੀ ਜਾਂਚ ਕਰਨ ਤੇ ਜੇਕਰ ਕਿਸੇ ਨੇ ਇਨਾਮ ਜਿੱਤਿਆ ਤਾਂ ਉਸ ਨੂੰ ਇਨਾਮ ਦੇਣ ਲਈ ਤੁਰੰਤ ਕੰਪਨੀ ਦੇ ਨਾਲ ਸੰਪਰਕ ਕਰਨ ਦੀ ਅਪੀਲ ਵੀ ਕੀਤੀ ਹੈ